ਆਪਾਂ ਇਹ ਹਮਾਜ ਦੇ ਤੋਂ ਵੀਰ ਹੋਣੀਆਂ ਆਏ ਜੀ ਪਰ ਇਹਨਾਂ ਨੂੰ ਇਹ ਕੜਾ ਪੁੱਛਣ ਜਵਾਬ ਮੰਗਣ ਨੇ ਵੀ ਤੁਹਾਨੂੰ ਕੋਈ ਪੰਜਾਬ ਦੇ ਵਿੱਚ ਕੋਈ ਦਿੱਕਤ ਆਈ ਪਰ ਇਹ ਕੰਮ ਗਲਤ ਆਪਣੇ ਹਮਾਜ ਵਾਲਿਆਂ ਦੇ ਤੋਂ ਵੀ ਥੋੜੇ ਕੰਟਰੋਲ ਕਰੋ ਜੇ ਤੁਹਾਡਾ ਦਿਮਾਗ ਘੁੰਮ ਗਿਆ ਫੇਰੇ ਇਹਨਾਂ ਦਾ ਕੰਮ ਓਖਾ ਹੈ ਨਾ ਤੁਹਾਡੀ ਪੰਜਾਬ ਦੇ ਵਿੱਚ ਗੱਡੀ ਵਾਰ ਨਹੀਂ ਬੰਦ ਕਰਦਾ ਨਹੀਂ ਪਰ ਹਮਾਜ ਵਾਲੇ ਜਿਹੜੇ ਆ ਇਹਨਾਂ ਨੂੰ ਥੋੜਾ ਕੰਟਰੋਲ ਕੀਤਾ ਜਾਵੇ ਦੇ ਵੀਰ ਆਪਾਂ ਜੀ ਆਪਾਂ ਦੂਜੇ ਬਣੇ ਨਿਹੰਗ ਸਿੰਘ ਬੋਜਨ ਦੂਜੇ ਬਣੇ ਤੁਰਪੀਆਂ ਫੇਰ ਇਹਨਾਂ ਦਾ ਕੰਮ ਖਰਾਬ ਹੋਊਗਾ ਫਿਰ ਫੁਹਾ ਮਹਾਤਲ ਦੀ ਗੱਡੀ ਪੰਜਾਬ ਦੇ ਵਿੱਚ ਅਸੀਂ ਐਂਟਰੀ ਕਰ ਦਵਾਵਾਂਗੇ ਹਾਂ ਜੀ ਕਿ ਤਬਰ ਗਲਤ ਕੀਤਾ ਹੈਗਾ ਹਾਂ ਜੀ ਬਾਕੀ ਜੇ ਤੁਹਾਨੂੰ ਨਹੀਂ ਕੀਤਾ ਬਾਈ ਗਲਤ ਕੀਤਾ ਨਾ ਹਾਂ ਜੀ ਗਲਤ ਕੀਤਾ ਬਾਈ ਹਾਂ ਜੀ ਤੇ ਜੀ ਇਹ ਪੰਜਾਬ ਦੇ ਲੋਕ ਇਦਾਂ ਕਰਨ ਦਾ ਹੈ ਤੇ ਫਿਰ ਫਿਰ ਗਲਤ ਬਾਤ ਫਿਰ ਗੱਡੀ ਸਾਰੇ ਨਹੀਂ ਉੱਕੀ ਹੋ ਜਾਣੀ ਨਾ ਚੱਲਣ ਇਕੱਲੇ ਪੰਜਾਬ ਸਾਰੇ ਨਹੀਂ ਉੱਕੀ ਹੋ ਜਾਣੀ ਪੰਜਾਬ ਵਾਲਿਆਂ ਤੋਂ ਜਿਹੜਾ ਹੈ ਤੇ ਅਸੀਂ ਤੇ ਬਾਬਾ ਜੀ ਇਹ ਹਮਾਦਰ ਤੋਂ ਵੀਰ ਹੋਣੀਆਂ ਆਏ ਜੀ ਪਰ ਇਹਨਾਂ ਨੂੰ ਇਹ ਗੱਲ ਪੁੱਛਣ ਜਵਾਬ ਮੰਗਣ ਨੇ ਵੀ ਤੁਹਾਨੂੰ ਕੋਈ ਪੰਜਾਬ ਦੇ ਵਿੱਚ ਕੋ ਪਰ ਇਹ ਕੰਮ ਗਲਤ ਆਪਣੇ ਹਮਾਚਾਲ ਨਾਲ ਦੱਸੋ ਵੀ ਫਿਰ ਕੰਟਰੋਲ ਕਰੋ ਜੇ ਤੁਹਾਡਾ ਦਿਮਾਗ ਘੁੰਮ ਗਿਆ ਫਿਰ ਇਹਨਾਂ ਦਾ ਕੰਮ ਓਖਾ ਹੈ ਨਾ ਤੁਹਾਡੀ ਪੰਜਾਬ ਦੇ ਵਿੱਚ ਗੱਡੀ ਵਰ ਨਹੀਂ ਬਸ ਕਰਦਾਂਗੇ ਪਰ ਹਮਾਚਾਲ ਵਾਲੇ ਜਿਹੜੇ ਆ ਇਹਨਾਂ ਨੂੰ ਸਾਰਾ ਕੰਟਰੋਲ ਕੀਤਾ ਜਾਵੇ ਨਹੀਂ ਤੇ ਫਿਰ ਆਪਾਂ ਜੀ ਆਪਾਂ ਦੂਜੇ ਬਣੇ ਨਿਹੰਗ ਸਿੰਘ ਬੋਜਨ ਦੂਜੇ ਬਣੇ ਤੁਰਪੀਆਂ ਤੇ ਫਿਰ ਇਹਨਾਂ ਦਾ ਕੰਮ ਖਰਾਬ ਹੋਊਗਾ ਫਿਰ ਅਸੀਂ ਹਮਾਚਾਲ ਦੀ ਗੱਡੀ ਪੰਜਾਬ ਦੇ ਵਿੱਚ ਅਸੀਂ ਐਂਟਰੀ ਕਰ ਦਵਾਂਗੇ ਹਾਂਜੀ ਕਿਤਾ ਗਲਤ ਕੀਤਾ ਹੈਗਾ ਹਾਂਜੀ ਬਾਕੀ ਜੇ ਨਹੀਂ ਕੀਤਾ ਬਾਈ ਗਲਤ ਕੀਤਾ ਨਾ ਹਾਂਜੀ ਗਲਤ ਕੀਤਾ ਬਾਈ ਹਾਂਜੀ ਤੇ ਜੇ ਪੰਜਾਬ ਦੇ ਲੋਕ ਇਦਾਂ ਕਰਨ ਤਾਂ ਫਿਰ ਫਿਰ ਗੰਤਵਾਤ ਫਿਰ ਗੱਡੀ ਸਾਰੇ ਨਹੀਂ ਉੱਕੀ ਹੋ ਜਾਣੀ ਨਾ ਚੱਲ ਨਿਕਲੀ ਪੰਜਾਬ ਸਾਰੇ ਨਹੀਂ ਉੱਕੀ ਹੋ ਜਾਣੀ ਪੰਜਾਬ ਵਾਲਿਆਂ ਤੋਂ ਜਿਹੜਾ ਹੈ ਤੇ ਅਸੀਂ ਤੇ ਬਾਬਾ ਜੀ ਇਹ ਹਮਾਜ ਤੋਂ ਵੀਰ ਹੋਣੀਆਂ ਆਏ ਜਿਹੜਾ ਇਹਨਾਂ ਨੂੰ ਇਹ ਗੱੜ ਪੁੱਛਣ ਜਵਾਬ ਮੰਗਣ ਨੇ ਵੀ ਤੁਹਾਨੂੰ ਕੋਈ ਪੰਜਾਬ ਦੇ ਵਿੱਚ ਕੋਈ ਦਿੱਕਤ ਆਈ ਪਰ ਇਹ ਕੰਮ ਗਲਤ ਆਪਣੇ ਹਮਾਜ ਵਾਲਿਆਂ ਤੋਂ ਸੋ ਵੀ ਖਰੇ ਕੰਟਰੋਲ ਕਰੋ ਜੇ ਹਾੜਾ ਦਿਮਾਗ ਘੁੰਮ ਗਿਆ ਫਿਰ ਇਹਨਾਂ ਦਾ ਕੰਮ ਓਖਾ ਹੈ ਨਾ ਤੁਹਾਡੀ ਪੰਜਾਬ ਦੇ ਵਿੱਚ ਗੱਡੀ ਵਾਰ ਨਹੀਂ ਬੰਦ ਕਰਦਾ ਨਹੀਂ ਪਰ ਹਮਾਜ ਵਾਲੇ ਜਿਹੜੇ ਆ ਇਹਨਾਂ ਨੂੰ ਥੋੜਾ ਕੰਟਰੋਲ ਕੀਤਾ ਜਾਵੇ ਜੇ ਵੀਰ ਆਪਾਂ ਜੀ ਆਪਾਂ ਦੂਜੇ ਬਣੇ ਨਿਹੰਗ ਸਿੰਘ ਪੁੱਜੇ ਦੂਜੇ ਬਣੇ ਤੁਰਪੀਆਂ ਤੇ ਮੇਰੇ ਨਾਲ ਦਾ ਕੰਮ ਖਰਾਬ ਹੋਊਗਾ ਫਿਰ ਹਮਾਦਰ ਦੀ ਗੱਡੀ ਪੰਜਾਬ ਦੇ ਵਿੱਚ ਅਸੀਂ ਐਂਟਰੀ ਕਰਵਾਵਾਂਗੇ ਹਾਂਜੀ ਕਿ ਤਵਰ ਗਲਤ ਕੀਤਾ ਹੈਗਾ ਹਾਂਜੀ ਬਾਕੀ ਜੇ ਤੁਹਾਨੂੰ ਹੋਈ ਕਿਤਾ ਬੜੀ ਗਲਤ ਕੀਤਾ ਹਨ ਹਾਂਜੀ ਗਲਤ ਕੀਤਾ ਬਾਈ ਹਾਂਜੀ ਤੇ ਜੇ ਪੰਜਾਬ ਦੇ ਲੋਕ ਇਦਾਂ ਕਰਨ ਤਾਂ ਫਿਰ ਫਿਰ ਗਲਤ ਬਾਤ ਫਿਰ ਗੱਡੀ ਸਾਰੇ ਨਹੀਂ ਉੱਕੀ ਹੋ ਜਾਣੀ ਨਾ ਚੱਲ ਨਿਕਲੀ ਪੰਜਾਬ ਸਾਰੇ ਨਹੀਂ ਉੱਕੀ ਹੋ ਜਾਣੀ ਪੰਜਾਬ ਵਾਲਿਆਂ ਤੋਂ ਜਿਹੜਾ ਹੈ ਤੇ ਅਸੀਂ ਤੇ ਬਾਬਾ ਜੀ ਇਹ ਹਮਾਦਰ ਤੋਂ ਵੀਰ ਹੋਣੀਆਂ ਆਏ ਜੇ ਪਰ ਇਹਨਾਂ ਨੂੰ ਇਹ ਕੜਾ ਪੁੱਛਣ ਜਵਾਬ ਮੰਗਣ ਨੇ ਵੀ ਤੁਹਾਨੂੰ ਕੋਈ ਪੰਜਾਬ ਦੇ ਵਿੱਚ ਕੋਈ ਦਿੱਕਤ ਆਈ ਪਰ ਇਹ ਕੰਮ ਗਲਤ ਆਪਣੇ ਹਮਾਚਲ ਨਾਲ ਤੋਂ ਵੀ ਖਰਾਬ ਕੰਟਰੋਲ ਚ ਰੋ ਜੇ ਹਾੜਾ ਦਿਮਾਗ ਘੁੰਮ ਗਿਆ ਫੇਰੇ ਇਹਨਾਂ ਦਾ ਕੰਮ ਔਖਾ ਹੈ ਨਾ ਤੁਹਾਡੀ ਪੰਜਾਬ ਦੇ ਵਿੱਚ ਗੱਡੀ ਵਾਰ ਨਹੀਂ ਬੰਦ ਕਰਦਾ ਨਹੀਂ ਪਰ ਹਮਾਚਲ ਵਾਲੇ ਜਿਹੜੇ ਆ ਇਹਨਾਂ ਨੂੰ ਥੋੜਾ ਕੰਟਰੋਲ ਕੀਤਾ ਜਾਵੇ ਨਹੀਂ ਤੇ ਫਿਰ ਆਪਾਂ ਜੀ ਆਪਾਂ ਦੂਜੇ ਬਣੇ ਨਿਹੰਗ ਸਿੰਘ ਬੋਜਨ ਦੂਜੇ ਬਣੇ ਤੁਰਪੀਆਂ ਫੇਰੇ ਇਹਨਾਂ ਦਾ ਕੰਮ ਖਰਾਬ ਹੋਊਗਾ ਫੇਰ ਹਮਾਚਲ ਦੀ ਗੱਡੀ ਪੰਜਾਬ ਦੇ ਵਿੱਚ ਅਸੀਂ ਐਂਟਰੀ ਕਰਵਾਵਾਂਗੇ ਹਾਂਜੀ ਕਿਤਾਬ ਗਲਤ ਕੀਤਾ ਹੈਗਾ ਹਾਂਜੀ ਬਾਕੀ ਜੇ ਤੁਹਾਨੂੰ ਨਹੀਂ ਕਿਹਾ ਬਾਈ ਗਲਤ ਕੀਤਾ ਨਾ ਹਾਂਜੀ ਗਲਤ ਕੀਤਾ ਬਾਈ ਹਾਂਜੀ ਤੇ ਜੇ ਪੰਜਾਬ ਦੇ ਲੋਕ ਇਦਾਂ ਕਰਨ ਤਾਂ ਫੇਰ ਫਿਰ ਗੱਲ ਸੁਣਾ ਫਿਰ ਗੱਡੀ ਸਾਰੇ ਨਹੀਂ ਉੱਕੀ ਹੋ ਜਾਣੀ ਨਾ ਚੱਲਣੇ ਲਈ ਪੰਜਾਬ ਸਾਰੇ ਨਹੀਂ ਉੱਕੀ ਹੋ ਜਾਣੀ ਪੰਜਾਬ ਵਾਲਿਆਂ ਤੋਂ ਜਿਹੜਾ ਹੈ ਤੇ ਅਸੀਂ ਤੇ ਬਾਬਾ ਜੀ ਇਹ ਹਮਾਦਰ ਤੋਂ ਵੀਰ ਹੋਣੀਆਂ ਆਏ ਜਿਹੜਾ ਇਹਨਾਂ ਨੂੰ ਇਹ ਗੱਲ ਪੁੱਛਣ ਜਵਾਬ ਮੰਗਣ ਨੇ ਵੀ ਤੁਹਾਨੂੰ ਕੋਈ ਪੰਜਾਬ ਦੇ ਵਿੱਚ ਕੋਈ ਦਿੱਕਤ ਆਈ ਪਰ ਇਹ ਕੰਮ ਗਲਤ ਆਪਣੇ ਹਮਾਦਰਾਂ ਨੂੰ ਸੱਥੋਂ ਵੀ ਥਰੇ ਕੰਟਰੋਲ ਕਰੋ ਜੇ ਤੁਹਾਡਾ ਦਿਮਾਗ ਘੁੰਮ ਗਿਆ ਫਿਰ ਇਹਨਾਂ ਦਾ ਕੰਮ ਔਖਾ ਹੈ ਨਾ ਤੁਹਾਡੀ ਪੰਜਾਬ ਦੇ ਵਿੱਚ ਗੱਡੀ ਵਰ ਨਹੀਂ ਬੰਦ ਕਰਦਾਂਗੇ ਪਰ ਹਮਾਦਰਾਂ ਵਾਲੇ ਜਿਹੜੇ ਆ ਇਹਨਾਂ ਨੂੰ ਥੋੜਾ ਕੰਟਰੋਲ ਕੀਤਾ ਜਾਵੇ ਵੇਲੇਰ ਆਪਾਂ ਜੀ ਆਪਾਂ ਦੁਜੇ ਬਣੇ ਨਿਹੰਗ ਸਿੰਘ ਪੁੱਜੇ ਦੁਜੇ ਬਣੇ ਤੁਰਪੀਆਂ ਮੇਰੇ ਨਾਲ ਦਾ ਕੰਮ ਖਰਾਬ ਹੋਊਗਾ ਫਿਰ ਫਹਾਮਾਦਲ ਦੀ ਗੱਡੀ ਪੰਜਾਬ ਦੇ ਵਿੱਚ ਅਸੀਂ ਐਂਟਰੀ ਕਰਵਾਵਾਂਗੇ ਹਾਂਜੀ ਕਿਤਾਬ ਗਲਤ ਕੀਤਾ ਹਾਂ ਹਾਂਜੀ ਬਾਕੀ ਜੇ ਤੁਹਾਨੂੰ ਨਹੀਂ ਕੀਤਾ ਬੜੀ ਗਲਤ ਕੀਤਾ ਹਨ ਹਾਂਜੀ ਗਲਤ ਕੀਤਾ ਭਾਈ ਹਾਂਜੀ ਤੇ ਜੀ ਇਹ ਪੰਜਾਬ ਦੇ ਲੋਕ ਇਦਾਂ ਕਰਨ ੜਾ ਪੇ ਫਿਰ ਫਿਰ ਗਲਤ ਬਾਤ ਫਿਰ ਗੱਡੀ ਸਾਰੇ ਨਹੀਂ ਉੱਕੀ ਹੋ ਜਾਣੀ ਨਾ ਚੱਲਣ ਇਕੱਲੇ ਪੰਜਾਬ ਸਾਰੇ ਨਹੀਂ ਉੱਕੀ ਹੋ ਜਾਣੀ ਪੰਜਾਬ ਵਾਲਿਆਂ ਤੋਂ ਜਿਹੜਾ ਹੈ ਤੇ ਅਸੀਂ ਤੇ